ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਪੰਜ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਚਾਰ ਤੋਕੜਾਂ ਵਹਿੜਾਂ, ਇੱਕ ਗੱਭਣ ਆ ਜੀ। ਤੇ ਬਹੁਤ ਹੀ ਚੰਗੇ ਰਿਕਾਰਡ ਆ, ਨੋਰਮਲ ਹੀ ਰੇਟ ਆ ਜੀ। ਵੀਰ ਦੇ ਹਰ ਵਾਰ ਨੋਰਮਲ ਹੀ ਰੇਟ ਹੁੰਦੇ ਆ, ਦਸ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਗਾਂ ਆ ਜੀ ਅੱਜ। ਤੇ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਡਬਲ ਜ਼ੀਰੋ ਉਣੰਜਾ ਅਠਾਰਾਂ। ਫੇਸਬੁੱਕ ਤੇ ਵੀ ਸੇਮ ਪੇਜ ਆ ਜੀ, ਉਹਨੂੰ ਸਾਰੇ ਜਣੇ ਫੋਲੋ ਕਰ ਲਓ। ਗੱਲਬਾਤ ਕਰਾਉਂਦੇ ਆ ਪ੍ਰਭ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਭਿੰਡਰ ਸਾਹਿਬ, ਕੀ ਹਾਲ ਚਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਕਿੰਨੀਆਂ ਅੱਜ?
ਅੱਜ ਵੀਰ ਜੀ ਆਪਣੇ ਕੋਲ ਛੇ ਪੰਜ ਜੇ।
ਅੱਛਾ ਜੀ, ਪੰਜ।
ਹਾਂਜੀ।
ਠੀਕ ਹੈ ਜੀ, ਸਾਰੀਆਂ
ਚਾਰ ਤੋਕੜਾਂ ਜੇ ਤੇ ਇੱਕ ਗੱਬਣ ਜੇ।
ਠੀਕ ਹੈ ਜੀ। ਤੇ ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਪਿੰਡ ਵਰਪਾਲ ਵੀਰ ਜੀ, ਰੱਬ ਮੇਰਾ ਨਾਂ ਜੇ, ਜ਼ਿਲ੍ਹਾ ਅੰਮ੍ਰਿਤਸਰ, ਡਿਸ- ਸਾਰਾ ਕੁਝ ਅੰਮ੍ਰਿਤਸਰ ਹੀ ਜੇ।
ਹਾਂਜੀ।
ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ।
ਠੀਕ ਹੈ ਜੀ। ਤੇ ਪਹਿਲਾ ਮਾਲ ਵੇਚ ਗਿਆ ਸਾਰਾ?
ਵੇਖ ਗਿਆ ਵੀਰ ਜੀ, ਵੇਖ ਗਿਆ ਜੀ।
ਠੀਕ, ਕਿੰਨੇ ਕੁ ਆ ਗਏ ਫੋਨ?
ਫੋਨ ਵੀਰ ਜੀ ਬੜਾ ਆਉਂਦਾ, ਫੋਨ ਤੇ ਬਹੁਤ ਆਉਂਦਾ ਵਾ। ਚਲੋ ਵੀਰਾਂ ਦੀ ਹੋਰ ਤੁਸੀਂ ਵੀਡੀਓ ਪਾਉਂਦੇ, ਆਪਾਂ ਨੂੰ ਇੱਕ ਦੋ ਦਿਨ ਆਖਿਆ ਵੀ ਆ ਵੀ ਵੀਰ ਵਿਕਦਾ ਨਹੀਂ ਮਾਲ। ਵੀਰ ਮੁੱਲ ਜਾਇਜ਼ ਕਰ ਲਿਆ ਕਰੋ, ਸਭ ਕੁਝ ਵਿਕਦਾ ਵਾ।
ਹਾਂਜੀ।
ਤੁਸੀਂ ਮੁੱਲ ਹੀ ਹੁਣ ਦੋਵਾਂ ਦੋਵਾਂ ਗਾਂ- ਡੰਗਰਾਂ ਦਾ ਇੱਕੋ ਜਿਹਾ ਕਰ ਦੇਣਾ ਵਾ ਤੇ ਫਿਰ ਮਾਲ ਕਿੱਥੋਂ ਵਿਕਣਾ?
ਬਿਲਕੁਲ ਜੀ। ਹਾਂਜੀ।
ਫਿਰ ਤੁਸੀਂ ਦੂਜਾ ਆਖਣਾ ਫੋਨ ਨਹੀਂ ਆਉਂਦਾ ਸਾਨੂੰ।
ਬਾਕੀ ਭਾਜੀ ਪਸ਼ੂ ਦੀ ਕੁਆਲਿਟੀ ਹੋਵੇ ਤੇ ਬਾਕੀ ਮੁੱਲ ਜਾਇਜ਼ ਦੁੱਧ ਹੋਵੇ।
ਬਿਲਕੁਲ ਬਿਲਕੁਲ ਵੀਰ ਜੀ, ਮੁੱਲ ਜਾਇਜ਼ ਹੋਵੇ ਤੇ ਫਿਰ ਵੀ ਡੰਗਰ ਵਿਕਦਾ ਹੈਗਾ। ਇਹਨੇ ਫੋਨ ਉਹਨੇ ਕਹਿਣਾ ਵੀ ਲੈ ਸੱਠ ਹਜ਼ਾਰ ਮੰਗ ਲਿਆ ਇਹਨੇ, ਪੰਦਰਾਂ ਹਜ਼ਾਰ ਵਾਲੀ ਦਾ, ਤੇ ਫਿਰ ਮੁੱਲ ਕਿੱਥੋਂ ਕਰ ਲੈਣਾ ਵੀਰ ਜੀ?
ਤੇ ਆਪਣਾ ਕਿੱਥੋਂ ਸ਼ੁਰੂ ਅੱਜ?
ਅੱਜ ਵੀਰ ਜੀ ਆਪਾਂ ਤੇਰਾਂ ਹਜ਼ਾਰ ਸ਼ੁਰੂ ਕਰ ਦੇਣੀ ਗਾ ਤੇ ਐਂਡ ਆਪਾਂ ਤੇਤੀ ਹਜ਼ਾਰ ਤੇ ਮੁਕਾ ਦੇਣੀ ਆ।
ਠੀਕ ਹੈ ਜੀ। ਠੀਕ ਆ, ਸਹੀ। ਕਰੀਏ ਸ਼ੁਰੂ?
ਹਾਂਜੀ ਹਾਂਜੀ, ਕਰੋ ਵੀਰ ਜੀ, ਕਰੋ ਜੀ।
ਸ਼ੁਰੂਆਤ ਕਰਦੇ ਆ। ਆਹ ਵੇਖੋ ਜੀ ਵੈੜ, ਵੈੜ ਚੈੱਕ ਕਰੋ, ਹਵਾਨਾ ਚੈੱਕ ਕਰੋ,
ਵਾਨਾ ਵੀਰ ਜੀ,
ਥਣ ਵੀ ਚੈੱਕ ਕਰੋ ਜੀ।
ਸੱਤ ਵਜੇ ਚਵਾਈ ਹੋਈ ਜੇ, ਕੋਈ ਪੰਜ ਵਜੇ ਚਵਾਈ ਨਹੀਂ ਹੋਈ।
ਠੀਕ ਹੈ ਜੀ।
ਸੱਤ ਵਜੇ ਚਵਾਈ ਹੋਈ ਏ ਤੇ ਬਾਕੀ ਕੋਈ ਵੀਰ ਆਪਣਾ ਵੀਡੀਓ ਹਿਸਾਬ ਨਾਲ ਲਾਵੇ ਅੰਦਾਜ਼ਾ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੇ ਇੱਥੇ ਕਿੱਲੇ ਦੀ।
ਠੀਕ ਹੈ ਜੀ।
ਆਪਣੇ ਕਿੱਲੇ ਦੀ ਗਾਰੰਟੀ, ਆਪਣੀ ਧਾਰ ਦਾ ਫਰਕ, ਭੂਰ ਛੱਟਾ ਕੋਈ ਜੇ ਕੋਈ ਉੱਦਾਂ ਵੀਰ ਮੰਗਾਉਂਦਾ ਭੂਰ ਛੱਟਾ ਧਾਰ ਦਾ ਫਰਕ ਹੋਊਗਾ। ਜੇ ਕੋਈ ਵੀਡੀਓ ਆਪਾਂ ਨੌਂ ਕਿਲੋ ਦੱਸਾਂਗੇ ਤਾਂ ਉਹ ਸੱਤ ਕਿਲੋ ਅੱਠ ਕਿਲੋ ਲਾ ਕੇ ਵਿਚਾਲੇ, ਕੋਈ ਚੱਕਰ ਨਹੀਂ ਆ।
ਠੀਕ ਆ।
ਬਾਕੀ ਦੁੱਧ ਤੇ ਨਹੀਂ ਰੁਪਈਏ ਦਾ ਫਰਕ ਪਊਗਾ, ਜਿਹੜੀ ਆਪਣੀ ਗਾਰੰਟੀ।
ਠੀਕ ਹੈ ਜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਦੂਜਾ ਸੂਆ ਵੀਰ ਜੀ ਦਾ,
ਠੀਕ ਹੈ ਜੀ। ਇਸ ਟਾਈਮ ਤੇ ਦੁੱਧ ਕਿੰਨਾ ਇਹਦੇ ਕੋਲ ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੱਤ ਕਿਲੋ ਵੀਰ ਜੀ ਦੁੱਧ ਦੇ ਕੋਲ ਇਸ ਵੇਲੇ। ਸੂਈ ਨੂੰ ਵੀਰ ਜੀ ਤੋਂ ਆਪਾਂ ਨੂੰ ਪਤਾ ਨਹੀਂ ਸੂਈ ਦੋਵਾਂ ਦੀ ਕਿ ਚਵਾਂ ਦੀ ਸੂਈ ਆ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਠੀਕ ਹੈ ਜੀ।
ਆਪਾਂ ਇਦਾਂ ਲਿਆਂਦੀ ਤੇ ਇਦਾਂ ਆਪਾਂ ਦੇਣੀ ਜੀ।
ਠੀਕ ਹੈ, ਤੋਰ ਦਿਓ ਵੀਰ ਜੀ ਇਹਨੂੰ। ਆਹ ਵੇਖੋ ਜੀ, ਸੱਤ ਕਿਲੋ ਦੁੱਧ ਤਿਆਰ ਆ। ਹਾਈਟ ਇਹਦੀ ਨਾਰਮਲ ਹੀ ਆ, ਜ਼ਿਆਦਾ ਵੱਡੀ ਨਹੀਂ ਗੀ। ਆ ਜਾ ਵੀਰ, ਆ ਜਾ। ਬਾਕੀ ਪ੍ਰਿੰਟ ਵੀ ਸੋਹਣਾ ਵਾ ਇਹਦਾ।
ਆਹ ਵੇਖੋ ਜੀ, ਆਹ ਥਣ ਥੁਣ ਚੈੱਕ ਕਰ ਲਓ, ਇਹ ਥਣ ਬੜਾ ਸੋਹਣਾ ਲੱਗਾ ਜੀ ਇਹਨੂੰ।
ਉਹ ਦੱਸਦਾ ਨਹੀਂ ਆਦਾ ਕੋਈ ਨਹੀਂ ਆ।
ਇਹ ਵੀਰ ਜੀ ਸੱਤ ਕਿਲੋ ਚਵਾ ਦੂਗੀ ਦੁੱਧ?
ਹਾਂਜੀ ਹਾਂਜੀ ਵੀਰ ਜੀ, ਚਵਾ ਕੇ ਦੇਵਾਂਗੇ ਆਪਣੇ ਘਰੋਂ ਕੇ ਆਪਾਂ ਆਪਾਂ ਨੌ ਕਿਲੋ ਕਿਉਂ ਨਹੀਂ ਗਿਆ ਤਾਂ ਜਿਹੜਾ ਚਵਾ ਦੇਣਾ ਆਪਾਂ ਉਹ ਹੀ ਦੁੱਧ ਪਾਵਾਂਗੇ।
ਠੀਕ ਹੈ ਜੀ,
ਦੁੱਧ ਸੱਤ ਕਿਲੋ ਦੀ ਆਪਣੀ ਗਾਰੰਟੀ, ਸੱਤ ਕਿਲੋ ਚਵਾ ਕੇ ਦੇਵਾਂਗੇ ਆਪਾਂ, ਸੱਤ ਤੋਂ ਛੇ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਠੀਕ ਆ, ਠੀਕ ਹੈ ਜੀ। ਤੇ ਮੁੱਲ ਕਿੰਨਾ ਕੁ ਇਹਦਾ?
ਮੁੱਲ ਵੀਰ ਜੀ ਵੇਖ ਲਓ ਜਾਇਜ਼ ਜਿਹਾ ਕਰ ਦਈਏ ਜਿੱਥੇ ਕਰਨਾ, ਸਤਾਰਾਂ ਹਜ਼ਾਰ ਕਰ ਲਈਏ ਮੈਂ ਤਾਂ ਜਿੰਨਾ, ਬਾਕੀ ਤੁਸੀਂ ਵੇਖ ਲਓ ਡਾਉਣਾ ਜਿੰਨਾ ਡਾ ਦਿਓ, ਡਾ ਦੋ ਡਾ ਦੋ ਡਾ ਦੋ, ਕੋਈ ਗੱਲ ਕਰ ਦੋ ਭਾਜੀ, ਪੰਦਰਾਂ ਹਜ਼ਾਰ ਚ ਸੌ ਛੱਡ ਦਾਂਗੇ, ਕੋਈ ਗੱਲ ਨਹੀਂ ਆ।
ਜਿੰਨਾ ਤੁਹਾਡਾ ਦਿਲ ਕਰਦਾ ਕਰ ਲਓ, ਨਹੀਂ ਤੁਸੀਂ ਆਪੇ ਦੱਸ ਦਿਓ। ਪੰਦਰਾਂ ਹਜ਼ਾਰ ਦੀ ਕਰ ਦਿਓ ਤੁਸੀਂ। ਠੀਕ ਹੈ, ਮਾਣ ਤਾਣ ਹੋ ਜੂਗਾ ਮੌਕੇ ਤੇ ਪੰਦਰਾਂ ਦੇ?
ਕਰ ਦਾਂਗੇ ਕਰ ਦਾਂਗੇ ਭਾਜੀ, ਕਰ ਦਾਂਗੇ, ਕੋਈ ਨਹੀਂ, ਆਪਾਂ ਮਾਣ ਤਾਣ ਕਰਨ ਨੂੰ ਬੈਠੇ, ਕੋਈ ਗੱਲ ਨਹੀਂ ਤੇ
ਠੀਕ ਹੈ ਜੀ, ਫੋਨ ਕਰ ਲਿਓ ਵੀਰ ਨੂੰ, ਪੰਦਰਾਂ ਹਜ਼ਾਰ ਚੋਂ ਮਾਣ ਤਾਣ ਹੋ ਜੂਗਾ।
ਕਰ ਦਾਂਗੇ ਕਰ ਦਾਂਗੇ ਜੀ ਮਾਣ ਤਾਣ।
ਹਾਂਜੀ, ਆਹ ਦਿਖਾਉਣੀ ਆ ਆਪਾਂ ਦੂਜੇ ਨੰਬਰ ਤੇ ਇੱਕ ਸਿੰਗ ਵੀ ਹੈਗਾ ਜੀ ਇਹਦਾ।
ਵੇਖੀ ਲੈ ਛੱਡ ਮਾੜਾ ਜਿਹਾ। ਝੁੰਗਾ ਸਿੰਘ ਆ ਵੀਰ ਜੀ ਦਾ, ਕੋਈ ਡਰ ਨਹੀਂ ਹੁੰਦਾ ਇਹਦਾ।
ਹਾਂਜੀ, ਤੇ ਇਹਦਾ ਥਣ ਥੁਣ ਵੀ ਚੈੱਕ ਕਰ ਲਓ ਜੀ। ਆਹ ਵੇਖੋ ਥਣ ਇਹਦਾ। ਇਹਦਾ ਸੂਆ ਵੀਰ ਜੀ ਕਿੰਨਵਾਂ?
ਇਹਦਾ ਵੀ ਜੀ ਦੂਜਾ ਸੂਆ ਇਹਦਾ ਵੀ।
ਅੱਛਾ, ਦੂਜਾ ਸੂਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਆਕੜੇ ਨੌ ਕਿਲੋ ਹੋਊਗਾ ਇਹਦੇ ਕੋਲ।
ਠੀਕ ਆ ਜੀ। ਤੇ ਇਹਦਾ ਪਤਾ ਕਿੰਨਾ ਦੀ ਸੂਈ ਆ?
ਨਹੀਂ ਵੀਰ ਜੀ, ਇਹਦਾ ਪਤਾ ਪਤਾ ਨਹੀਂ, ਘਰ ਵਾਲੇ ਨੇ ਮਹੀਨਾ ਆਇਆ ਵਾ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ।
ਠੀਕ ਹੈ ਜੀ,
ਬਾਕੀ ਮਹੀਨਾ ਕਹਿੰਦੇ ਤੇ ਉਹ ਸੋਇਆ ਸੂਈ ਨੂੰ, ਬਾਕੀ ਦੁੱਧ ਇਹ ਵੇਲੇ ਨੌ ਕਿਲੋ ਹੈਗਾ ਇਹਦੇ ਲਈ।
ਠੀਕ ਆ। ਅੱਛਾ, ਨੌ ਕਿਲੋ ਦੁੱਧ ਤਿਆਰ ਆ ਪੂਰਾ।
ਹਾਂਜੀ ਹਾਂਜੀ, ਦੁੱਧ ਨੌ ਕਿਲੋ ਤਿਆਰ ਹੈ ਇੱਥੇ।
ਇਹਨੂੰ ਤੋਰ ਦੋ ਵੀਰ। ਘੁਮਾ ਲਾ ਵੀਰ ਲੱਡੂ, ਘੁਮਾ ਲਾ ਇੱਧਰ ਨੂੰ। ਇਹ ਵੀ ਤੋਕੜ ਹੀ ਆ ਵੀਰ ਦੱਸਦਾ। ਚੱਲ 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 ਚੱਲ।
ਇੱਧਰ ਹੀ ਆਉਂਦੇ, ਇੱਧਰ ਹੀ ਆਉਂਦੇ।
ਇਸ ਟਾਈਮ ਤੇ ਨੌ ਕਿਲੋ ਦੁੱਧ ਜਿਹੜਾ ਇਹਦੇ ਕੋਲ ਤਿਆਰ ਹੈਗਾ ਜੀ। ਵੀਰ ਨੂੰ ਫੋਨ ਕਰ ਲਿਓ। ਹਾਂਜੀ ਵੀਰ ਜੀ, ਦੁੱਧੋਂ ਵਾਜੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਹਾਂਜੀ। ਦੁੱਧ ਵਿੱਚ ਕਿਲੋ ਖੰਡ ਦਾ ਫਰਕ ਪਾਊਗੀ।
ਠੀਕ ਹੈ ਜੀ,
ਜੇ ਕੋਈ ਚਲੋ ਸੇਵਾ ਸੁਵਾ ਕਰੋਗੇ, ਅਜੇ ਆਪਾਂ ਕੋਲ ਤਾਂ ਤਾਜੀ ਆਈ ਹੈ ਤੇ ਜੀ ਨਹੀਂ ਲਾਉਣ ਦੀ ਅਜੇ, ਠੀਕ ਹੈ।
ਠੀਕ ਹੈ ਜੀ।
ਆਪਾਂ ਕਿਲੋ ਕਿਸੇ ਨੂੰ ਲਾਮਾ ਨਹੀਂ ਦਿੰਦੇ, ਜੀ ਨਹੀਂ ਲਾਉਣ ਦੀ ਗਾਂ ਜੇ। ਇਹ ਵੱਖੀ ਤੇ ਕੈਮਰਾ ਮਾਰੋ, ਵੱਖੀ ਤੇ ਭੁੱਖੀ ਰੱਖਦੀ ਵੱਖੀ ਜੀ, ਇਦਾਂ ਵੱਖੀ ਭਾਰੇ, ਚਲੋ ਦੁੱਧ ਦਸ ਗਿਆਰਾਂ ਕਿਲੋ ਕਰ ਆਊਗੀ।
ਹਾਂਜੀ, ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਾ ਜੀ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਵਾਲਾ ਜਿਹੜਾ ਅਠਾਰਾਂ ਹਜ਼ਾਰ ਮੰਗਦੇ ਆ, ਐਂਡ ਜਿਹੜੀ ਚੌਦਾਂ ਹਜ਼ਾਰ ਛੱਡ ਦਾਂਗੇ ਵੀਰ ਜੀ, ਚਾਰ ਹਜ਼ਾਰ ਰੁਪਏ ਛੱਡ ਕਰ ਦਾਂਗੇ ਵੀਰ ਜੀ, ਛੱਡ ਦਾਂਗੇ, ਛੋੜ ਕਰ ਦਾਂਗੇ ਚੋਂ।
ਠੀਕ ਹੈ ਜੀ, ਠੀਕ ਹੈ ਜੀ। ਉਹ ਚੋਂ ਮੌਕੇ ਤੇ ਮਾਣ ਤਾਣ ਹੋ ਜੂ ਥੋੜ੍ਹਾ। ਠੀਕ ਆ, ਬਾਕੀ ਕੋਈ ਫਿਕਸ ਰੇਟ ਨਹੀਂ ਭਾਈ ਜੀ, ਖੁੱਲੇ ਮਾਣ ਵੀ ਕਰ ਦਿੰਦੇ ਆ।
ਕੋਈ ਫਿਕਸ ਨਹੀਂ ਵੀਰ, ਕੋਈ ਫਿਕਸ ਨਹੀਂ, ਕਰ ਦਾਂਗੇ। ਇਹ ਪਤਾ ਨਹੀਂ, ਫੋਨ ਲਾਓ ਨਹੀਂ, ਕੋਈ ਗੱਲ ਨਹੀਂ, ਕਿੱਥੇ ਕਰ ਦਾਂਗੇ, ਕੋਈ ਗੱਲ ਨਹੀਂ। ਆਪਾਂ ਆਪਣੇ ਫਿੱਟ ਹੋਣਾ ਚਾਹੀਦਾ, ਤੁਹਾਡੇ ਮਨ ਨੂੰ ਲੱਗਣਾ ਚਾਹੀਦਾ ਵਾ।
ਜਾਨਵਰ ਪਸੰਦ ਆਉਣਾ ਚਾਹੀਦਾ ਵਾ ਬਸ। ਠੀਕ ਹੈ,
ਪੈਸਿਆਂ ਦੀ ਨਹੀਂ ਗੱਲ, ਕੋਈ ਘਾਟਾ ਵਾਧਾ ਹੋ ਚੱਲਦਾ ਰਹਿੰਦਾ ਇਦਾਂ ਹੀ।
ਠੀਕ ਹੈ ਜੀ, ਠੀਕ ਹੈ, ਸਹੀ ਆ। ਤੇ ਆ ਕੇ ਆਪਣੀ ਚੈੱਕ ਕਰਿਓ, ਵੈੜ ਵੀ ਚੰਗੀ ਆ।
ਆਪਣੀ ਤਸੱਲੀ ਕਰਕੇ ਖੜੋ ਵੀਰ ਜੀ, ਬਾਕੀ ਕਿਸੇ ਨੂੰ ਇਹ ਲਾਮਾ ਦੇਣ ਤੋਂ ਬਾਅਦ ਵੀ ਆਪਣੀ ਚੈੱਕ ਕਰਕੇ ਖੜੋ ਵੀਰ ਜੀ।
ਹਾਂਜੀ, ਆਹ ਤੀਜੇ ਨੰਬਰ ਤੇ ਹੋਣੀ, ਇਹਦਾ ਵੀ ਥਣ ਥੁਣ ਬੜਾ ਸੋਹਣਾ ਲੱਗਾ ਵਾ।
ਬਾਕੀ ਥਣ ਥੁਣ ਬਹੁਤ ਸੋਹਣਾ, ਬਾਕੀ ਹੈ ਠੰਡੀ ਸੀਲ ਵੀਰੇ।
ਭਾਜੀ ਉਹ ਜਿਹੜੀ ਪਹਿਲਾਂ ਦਿਖਾਈਆਂ ਦੋ, ਰੱਸੀ ਪਾਉਣੀ ਪੈਂਦੀ ਉਹਨਾਂ ਨੂੰ?
ਰੱਸੀ ਪਾਉਣੀ ਪੈਂਦੀ, ਦੋਵਾਂ ਨੂੰ ਪਾਉਣੀ ਪੈਂਦੀ ਵੀਰ ਜੀ ਉਹਨਾਂ ਨੂੰ, ਤੇ ਆਹ ਇਹਨੂੰ ਨਹੀਂ ਜੇ ਕੋਈ ਪਾਉਣਾ ਪੈਂਦਾ, ਐ ਕੋਈ ਗੱਲਬਾਤ ਨਹੀਂ ਜਿਹਨੂੰ।
ਠੀਕ ਹੈ ਜੀ, ਠੀਕ ਠੀਕ ਆ, ਠੀਕ ਆ।
ਇਹ ਇੱਕ ਮਾੜੀ ਬਾਈ ਰੱਖਦੀ ਵੀਰ ਜੀ ਇਹ।
ਅੱਛਾ, ਇਹਦੇ ਕੋਲ ਦੁੱਧ ਕਿੰਨਾ?
ਇਹਦੇ ਕੋਲ ਦੁੱਧ ਵੀ ਸੱਤ ਕਿਲੋ ਜਿਹੜਾ ਪੱਕਾ ਜਿਹੜਾ ਚਵਾਉਣ ਵਾਲਾ ਵਾ।
ਇਹਦਾ ਸੂਆ?
ਸੂਆ ਪਹਿਲਾ ਵੀਰ ਜੀ ਦਾ, ਮੂੰਹ ਵੀ ਚਾਰ ਦੰਦ ਜੇ ਜੀ, ਮੂੰਹ ਚਾਰ ਦੰਦ।
ਠੀਕ ਹੈ ਜੀ। ਅੱਛਾ, ਮੂੰਹ ਚਾਰ ਦੰਦ।
ਆਹ ਜਿਹੜੀ ਸਾਈਡ ਆ ਨਾ ਜਿਹੜੀ, ਇਹ ਰੱਖਦੀ ਜੇ ਮਾੜੀ ਦਸ ਕੁ ਧਾਰਾਂ ਘੱਟ ਜੇ ਚੋਂ, ਇਹ ਚੋਂ ਦਸ ਦਾਣਾ ਘੱਟ ਇਹਦੀਆਂ ਮੱਛੀ ਦੀਆਂ।
ਹਾਂਜੀ। ਅੱਛਾ, ਘੱਟ ਆ। ਠੀਕ ਠੀਕ ਠੀਕ।
ਪਤਾ ਕੀ, ਇਹ ਚਵਾਉਣੀ ਅਗਲੇ ਨੂੰ, ਇਹ ਕਿਹੜੀ ਸੂਣ ਵਾਲੀ ਵੀਹ ਰੁਪਏ ਦਾ ਧੋਖਾ ਕਰ ਦਾਂਗੇ ਨਾ, ਦੱਸ ਕੇ ਦੇਣੀ ਆਪਾਂ, ਦੱਸ ਕੇ ਦੇਣੀ ਵੀ ਦਸ ਕੁ ਧਾਰਾਂ ਘੱਟ ਇਹ ਚੋਂ, ਤੇ ਬਾਕੀ ਭੂਰ ਛੱਟੇ ਦੀ ਗਰੰਟੀ ਉਹ ਮੇਰੀ ਹੋਊਗੀ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਠੀਕ ਹੈ ਜੀ,
ਨਾ ਬਾਕੀ ਆਪਣੀ ਤਸੱਲੀ ਕਰਕੇ ਖੜੇ, ਜਿਹੜਾ ਵੀਰ ਆਵੇ ਸਾਡੇ ਕੋਲ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਸਾਡੀ ਕਿੱਲੇ ਆਪਣੇ ਦੀ ਗਰੰਟੀ ਹੋਊਗੀ ਇੱਥੇ।
ਠੀਕ। ਤੋਰ ਦੋ ਵੀਰ ਜੀ ਇਹਨੂੰ ਵੀ।
ਕੱਦ ਕਾਠ ਦੇ ਚੰਗੇ ਦੀ ਮਾਲਕ ਆ। ਹਵਾਨਾ ਵੀ ਵੇਖ ਲਓ ਜੀ, ਇੱਕ ਸਾਈਡ ਥੋੜਾ ਉੱਪਰ ਰੱਖਦੀ ਆ। ਸੱਤ ਕਿਲੋ ਦੁੱਧ ਇਹਦੇ ਕੋਲ ਇਸ ਟਾਈਮ ਤੇ ਤਿਆਰ ਆ ਜੀ। ਕਮਾਲ ਆ ਵੀਰ। ਆਹ ਵੇਖੋ, ਚੰਗੀ ਸੋਹਣੀ ਆ ਜੀ। ਦੁੱਧੋਂ ਵਾਜੂ ਵੀਰ ਜੀ ਥੋੜਾ ਬਹੁਤਾ ਕਿ ਨਹੀਂ?
ਦੁੱਧੋਂ ਵੀਰ ਚਲੋ ਜੇ ਕੋਈ ਸੇਵਾ ਕਰਨ ਵਾਲਾ ਵੀਰ ਖੜੂਗਾ ਤਾਂ ਦੁੱਧ ਅੱਠ ਨੌ ਕਿਲੋ ਕਰੀ ਜਾਊਗੀ।
ਠੀਕ ਹੈ ਜੀ।
ਆਪਾਂ ਨੇ ਵੀ ਬਾਰਾਂ ਕਿਲੋ ਕਰੀ ਜਾਊਗੀ, ਅੱਠ ਨੌ ਕਿਲੋ ਕਰੋ ਸੇਵਾ ਕਰੀ ਜਾਊ। ਬਾਕੀ ਕਿਹੜੀ ਕਿਹੜੀ ਵੀਰ ਬੁੱਢੜਿਆ ਇਹ ਵੱਛੀ ਚੰਗੀ ਆ।
ਹਾਂਜੀ, ਥਾਣ ਥਾਣ ਆਪਣੇ ਆਹ ਵੇਖ ਸਕਦੇ ਆ ਤੁਸੀਂ, ਅਗਲੇ ਥਾਣ ਪੂਰੇ ਵਧੀਆ ਸੋਹਣੇ ਲੱਗੇ ਆ।
ਥਾਣ ਥੋਣੇ ਕੋਈ ਚੱਕਰ ਨਹੀਂ ਵੀਰ, ਭਾਵੇਂ ਜਿੱਧਰ ਦੀ ਚੱਕਰ ਹੀ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਹੱਥ ਫੇਰੀ ਜਾਊ, ਗੱਲਬਾਤ ਨਹੀਂ ਇਹੋ ਜੀ।
ਆਹ ਵੇਖੋ ਜੀ ਥਾਣ।
ਇਹੋ ਜਿਹਾ ਨਹੀਂ ਹੈਗਾ ਵੀ ਆਹ ਵੱਛੀ ਲੱਤ ਲਾ ਜੇ, ਇਹ ਝੂੜ ਜੂੜ ਦੀ ਰੱਸੀ ਰੂਸੀ ਦੀ ਪਹਾੜੀ ਨਹੀਂ ਕੋਈ ਲੋੜ ਵੀਰ ਜੀ।
ਹਾਂਜੀ, ਪਿਛ ਪਿਛਲੇ ਥਾਣ ਦਾ ਫਰਕ ਆ ਵੀਰ ਜੀ?
ਪਿਛਲੇ ਥਾਂ ਦਾ ਫਰਕ ਜੇ ਆੜੇ ਦਾ। ਬਾਕੀ ਵੀਰ ਜੀ ਮੱਝਾਂ ਦਾ ਹੁੰਦਾ ਵਾ, ਪਿਛਲੇ ਥਾਂ ਦਾ ਬਹਿ ਜਾਂਦੀਆਂ, ਗਾਵਾਂ ਦਾ ਗਾਵਾਂ ਦਾ ਅਗਲੇ ਥਾਂ ਦਾ ਹੁੰਦਾ ਵਾ, ਮੱਝਾਂ ਦਾ ਪਿਛਲੇ ਥਾਂ ਦਾ ਹੁੰਦਾ ਵਾ।
ਅੱਛਾ, ਪਿਛਲੇ। ਠੀਕ ਹੈ ਜੀ।
ਇਹਨਾਂ ਦਾ ਕੋਈ ਚੱਕਰ ਨਹੀਂ। ਬਾਕੀ ਆਪਣੀ ਤਸੱਲੀ ਕਰਕੇ ਖੜੇ ਵੀਰ, ਆਪਣੀ ਕਿੱਲੇ ਦੀ ਗਰੰਟੀ ਤੇ ਹੁੰਦੀ, ਆਪਣੀ ਕਿਸੇ ਦੇ ਘਰ ਦੀ ਗਰੰਟੀ ਨਹੀਂ, ਕਿੱਲੇ ਦੀ ਗਰੰਟੀ ਹੋਊਗੀ ਆਪਣੀ ਤੇ।
ਠੀਕ, ਹਾਂਜੀ ਹਾਂਜੀ, ਠੀਕ ਹੈ। ਤੇ ਮੁੱਲ ਕਿੰਨਾ ਕਰਦੇ ਵੀਰ ਜੀ ਇਹਦਾ?
ਮੁੱਲ ਵੀਰ ਚਲੋ ਜਿੱਦਾਂ ਮਰਜ਼ੀ ਅਠਾਰਾਂ ਹਜ਼ਾਰ ਕਰੀਏ, ਪੰਦਰਾਂ ਹਜ਼ਾਰ ਦੀ ਹਾਂ ਨਾ ਕਰ ਦਾਂਗੇ, ਹਜ਼ਾਰ ਰੁਪਇਆ ਕਰ ਦਾਂਗੇ ਜੀ।
ਹਾਂ, ਮੌਕੇ ਤੇ ਛੋੜ ਹੋ ਜਾਊਗਾ। ਠੀਕ ਹੈ ਜੀ,
ਚੌਦਾਂ ਹਜ਼ਾਰ ਦੀ ਫਿਕਸ ਹੀ ਜੀ, ਪਰ ਉਹ 'ਚੋਂ ਸੌ ਰੁਪਇਆ ਛੋੜ ਹੀ ਹੋਣਾ ਜੀ।
ਠੀਕ ਹੈ। ਤੇ ਕਈ ਵਾਰਾਂ ਵੀਰ ਜੋੜਾ ਲੈਣ ਵਾਲੇ ਵੀ ਹੁੰਦੇ, ਜੋੜੇ ਚੋਂ ਵੱਖ।
ਤੇ ਫਿਰ ਜੋੜੇ 'ਚੋਂ ਵੀਰ ਜੀ ਹੋਰ ਕੋਈ ਹਜ਼ਾਰ ਦਾ ਦਾਂਗੇ ਕਿ ਕਿਹੜੀ ਗੱਲ ਆ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂ, ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਜੋੜੇ 'ਚੋਂ, ਜੇ ਕੋਈ ਜੋੜਾ ਦੋਵਾਂ ਦਾ ਪਾਊਗਾ, ਜੋੜੇ ਹਜ਼ਾਰ ਛੱਡ ਦਾਂਗੇ ਚੋਂ।
ਠੀਕ, ਫੋਨ ਲਾ ਲਿਓ ਵੀਰ ਨੂੰ। ਤੇ ਆਹ ਵੇਖ ਸਕਦੇ ਆ, ਗੱਭਣ ਵੈੜ ਦਿਖਾਉਣੀ ਆ। ਆਹ ਵੇਖੋ ਜੀ, ਇਹ ਵੀ ਸੋਹਣੀ ਆ ਤੇ ਹਵਾਨਾ ਹੁਵਾਨਾ ਇਹਦਾ ਵੀ ਚੰਗਾ ਜੀ। ਆਹ ਵੇਖੋ, ਥਣ ਇਹਦਾ ਵੀ ਵੇਖ ਲਓ, ਥਾਣ ਬੜਾ ਸੋਹਣਾ ਲੱਗਾ।
ਬਣਦੀ ਉਹਦੀ ਵੀਰ ਜੀ ਵੱਛੀ ਬਣਦੀ ਉਹਦੀ ਸੋਹਣੀ ਬਣਦੀ ਹੁੰਦੀ
ਇਹਦਾ ਟਾਈਮ ਕਿੰਨਾ ਰਹਿੰਦਾ ਵੀਰ ਜੀ ਸੂਣ 'ਚ?
ਨਾਮ ਵੀਰ ਜੀ ਤੇ ਖੜਦੀ ਦਸ ਬਾਰਾਂ ਦਿਨਾਂ ਦੀ ਖੜਦੀ ਜੀ।
ਠੀਕ ਹੈ। ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾਂ ਹੀ ਵੀਰ ਜੀ ਦਾ ਵੀ।
ਠੀਕ ਹੈ, ਪਹਿਲਾ ਸੂਆ।
ਬਾਕੀ ਚਲੋ ਸਾਂਭੀ ਸੁੰਭੀ ਘੱਟ ਆ ਬੱਚੀ, ਸਾਂਭੀ ਸੁੰਭੀ ਹੁੰਦੀ ਤੇ ਇਹੋ ਵੀਰ ਜੀ ਵੱਛੀ ਰਕਮ ਦੀ ਹੋ ਜਾਣੀ ਸੀ। ਤੇ ਹੁਣ ਇਹ ਸਾਂਭੀ ਜਿੰਨੇ ਸਾਂਭੀ ਉਹਨੇ ਮੁੱਲ ਪੈ ਜਾਣਾ ਇਹਦਾ ਵੀਰ ਜੀ।
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਬਾਕੀ ਚਲੋ ਹੈ ਜਿੰਨੀ ਸਾਫ ਹੈ ਸਾਰੀ ਵੱਛੀ ਬਣਦੀ ਆਉਂਦੀ, ਸੋਹਣੀ ਬਣਦੀ ਆਉਂਦੀ ਵੱਛੀ।
ਠੀਕ ਹੈ। ਦੁੱਧ ਕਿੰਨਾ ਚਵਾ ਦੂਗੀ ਇਹ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਕਰੀ ਜਾਊਗੀ, ਚਲੋ ਜੇ ਕੋਈ ਚੰਗੀ ਸਾਂਭ ਕਰੂਗਾ ਤੇ, ਤੇ ਨਾ ਕਰੂ ਤੇ ਫਿਰ ਵੀ ਦਸ ਕਿਲੋ ਦੇ ਐਂਡ ਤੇ ਹੈਗਾ ਹੀ ਹੈਗਾ।
ਠੀਕ ਹੈ, ਠੀਕ। ਤੋਰ ਦੋ ਵੀਰ ਜੀ ਇਹਨੂੰ ਵੀ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਵੱਛੀ ਦਾ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਆ। ਦਸ ਕੁ ਦਿਨ ਵੀਰ ਕਹਿੰਦਾ ਲੈ ਜੂਗੀ ਤੇ ਦੁੱਧ ਚੌਦਾਂ ਪੰਦਰਾਂ ਲੀਟਰ ਕਹਿੰਦਾ ਚਵਾ ਦੂਗੀ ਇਹ। ਕਮਾਲ ਆ ਵੀਰ। ਬਾਕੀ ਮੁੱਲ ਵੀ ਕੋਈ ਬਹੁਤਾ ਨਹੀਂ ਆ ਤੇ ਬਾਕੀ ਢਿੱਲਾਂ ਢੁੱਲਾਂ ਹੈਗੀਆਂ ਹਵਾਨੇ ਦੇ ਵਿੱਚ, ਤੇ ਜਦੋਂ ਤੱਕ ਸੂਣਾ ਚੰਗੀ ਤਿਆਰ ਹੋ ਜੂਗੀ। ਐ ਥਣਾਂ 'ਚ ਵੀ ਵਿਰਲ ਪਾ ਲੈਣੀ ਇਹਨੇ, ਚੰਗੀ ਸੋਹਣੀ ਤਿਆਰ ਹੋਣਾ ਹਵਾਨਾ। ਥਣ ਚਾਰੇ ਵੇਖ ਲਓ ਇੱਕ ਵਾਰ, ਥਣ ਬੜਾ ਸੋਹਣਾ ਲੱਗਾ ਜੀ ਵੈੜ ਨੂੰ। ਆਹ ਵੇਖੋ, ਆਹ ਵੇਖੋ, ਬਿਲਕੁਲ ਠੰਡੀ ਧੀਰੀ ਆ।
ਬਾਕੀ ਵੀਰ ਹੈ ਨਹੀਂ ਡੁੰਡੀ, ਕੋਈ ਚੱਕਰ ਨਹੀਂ ਹੋ ਜਾਏਗਾ ਵੀ ਜੇ ਗਰਮ ਹੈ ਗੱਲ ਕੋਈ ਬਾਤ ਨਹੀਂ ਹੈ। ਇਹ ਨਹੀਂ ਵੀ ਆਖੇ ਵੀਰ ਕੋਈ ਲੱਤ ਲਾ ਜੇ ਵੱਛੀ, ਲੱਤ ਉਤਰਨ ਵਾਲਾ ਚੱਕਰ ਨਹੀਂ ਕੋਈ ਹੈਗਾ।
ਹਾਂਜੀ ਜੀ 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 ਜੀ। ਤੇ ਠੀਕ ਆ। ਤੇ ਇਹ ਦਸ ਦਿਨ ਹੀ ਖੜੂਗੀ ਕਿ ਵੱਧ ਲੈ ਜਾਊਗੀ?
ਨਹੀਂ ਵੀਰ ਜੀ, ਦੋ ਚਾਰ ਦਿਨ ਵੱਧ ਲੈ ਜੇ ਤੇ ਮੈਂ ਨਾ ਚੰਗਾ ਵਾ, ਬਾਕੀ ਦਸ ਦਿਨ ਤਾਂ ਮੇਰੇ ਹਿਸਾਬ ਨਾਲ ਲੈ ਜੂਗੀ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਾ ਜੀ?
ਮੁੱਲ ਵੀ ਜੀ ਹਾਂ ਨਾ ਜਿਹੜੀ ਬੱਤੀ ਹਜ਼ਾਰ ਰੁਪਏ ਕਰਦੇ ਜੀ।
ਮੌਕੇ ਤੇ ਛੋੜ ਹੋ ਜੂਗੀ ਇਹ 'ਚੋਂ।
ਬਸ ਸਗਨ ਵਾਲਾ ਕੰਮ ਕਰਨਾ, ਇਕੱਤੀ ਹਜ਼ਾਰ ਪੂਰਾ ਲੈ ਲੈਣਾ ਆਪਾਂ।
ਠੀਕ ਠੀਕ ਹੈ ਜੀ।
ਆਪਾਂ ਇਕੱਤੀ ਹਜ਼ਾਰ ਪੂਰਾ ਲੈ ਲਾਂਗੇ, ਉਹ ਚੋਂ ਜੀ ਦੋ ਸੌ ਰੁਪਏ ਛੱਡ ਦਾਂਗੇ।
ਠੀਕ, ਅੱਛਾ ਜੀ, ਠੀਕ ਆ, ਵੀਰ ਨੂੰ ਫੋਨ ਕਰ ਲਿਓ।
ਹਾਂਜੀ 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 ਹਾਂਜੀ।
ਇੱਕ ਆਪਾਂ ਲਾਸਟ ਤੇ ਦਿਖਾਉਣੀ ਆ ਵੀ ਵੱਡੇ ਕੱਦ ਕਾਠ ਦੀ ਮਾਲਕ ਆ, ਬਹੁਤ ਹੀ ਸੋਹਣੀ ਆ। ਪ੍ਰਿੰਟ ਚੈੱਕ ਕਰ ਲਓ ਤੇ ਹਵਾਨਾ ਵੀ ਦਿਖਾਵਾਂਗੇ ਤੇ ਥਣ ਵੀ ਦਿਖਾਵਾਂਗੇ। ਹਾਂ ਵੇਖੋ ਜੀ, ਗੁਲਾਬੀ ਨਾਸਾਂ ਵਾਲੀ ਵੈੜ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਚੈੱਕ ਕਰ ਲਓ ਜੀ ਇਹਦਾ, ਬੜਾ ਸੋਹਣਾ ਲੱਗਾ ਤੇ ਬੇਲ ਬਾਲ ਕਾਫੀ ਲੰਮੀ ਆ। ਸੂਆ ਵੀਰ ਜੀ ਕਿੰਨਵਾਂ ਇਹਦਾ?
ਸੂਆ ਵੀ ਜੀ ਘਰ ਵਾਲੇ ਦੂਜਾ ਦੱਸਦੇ ਇਹਦਾ।
ਅੱਛਾ, ਦੂਜਾ ਸੂਆ ਇਹਦਾ।
ਹਾਂਜੀ ਹਾਂਜੀ, ਦੂਜਾ ਦੱਸਦਾ। ਬਾਕੀ ਵੀ ਵਿੱਚ ਜਿੱਦਾਂ ਦੀ ਹੈ, ਜਾਤ ਪਾਤ ਵਾਲੀ ਆ। ਸੱਜਰ ਨੇ ਵੀ ਜੀ ਦੁੱਧ ਤੀਹ ਕਿਲੋ ਤੋਂ ਬਾਹਰ ਚਵਾਇਆ ਹੋਊਗਾ।
ਆ ਕੱਦ ਚੈੱਕ ਕਰੋ ਵੀਰ, ਆਹ ਵੇਖੋ ਜੀ, ਕੱਦ ਵੀ ਕਾਫੀ ਚੰਗਾ ਵਾ ਤੇ ਬੇਲ ਵੀ ਬੜੀ ਲੰਮੀ।
ਕੱਦ ਦੇ ਵਿੱਚ ਮੇਰੇ ਨਾਲ ਵੱਡਾ ਹੁੰਦਾ ਆ। ਤੇ ਵੇਖੋ, ਮੇਰੇ ਨਾਲ ਵੱਡਾ ਗਾਡੀ ਆ।
ਇਹਨੂੰ ਵੀ ਤੋੜ ਦਿਓ ਜੀ। ਆ ਫੇਸ ਕੁਆਲਿਟੀ ਚੈੱਕ ਕਰੋ ਪਹਿਲਾਂ ਵੈੜ ਦੀ। ਆਹ ਵੇਖੋ ਜੀ, ਆਹ ਵੇਖੋ ਵੈੜ ਦੀ ਫੇਸ ਕੁਆਲਿਟੀ ਤੇ ਬਾਕੀ ਬੇਲ ਬਾਲ ਬਹੁਤ ਲੰਮੀ ਆ ਜੀ। ਇਸ ਟਾਈਮ ਤੇ ਅੱਠ ਲੀਟਰ ਦੁੱਧ ਤਿਆਰ ਆ ਜਿਹਦੇ ਇਹਦੇ ਕੋਲ। ਘੁਮਾ ਲਾ ਵੀਰ, ਘੁਮਾ ਲਾ। ਆਹ ਵੇਖੋ, ਆਹ ਵੇਖੋ ਜੀ,
ਫੇਰ ਘਰ ਦੇ ਨੇ ਕਰਦੇ ਆ
ਪੂਰੀ ਕਾਇਮ ਆ, ਕੋਈ ਲਿੱਸੀ ਲੱਸੀ ਨਹੀਂ ਗੀ, ਨੱਚ ਕੇ ਦਿਖਾਉਂਦੀ ਆ।
ਨਾ। ਕੀ ਹੈ, ਠੰਡੀ ਵੱਛੀ ਆ, ਐ ਇਹਨੂੰ ਕੋਈ ਪਰਵਾਹ ਥੋੜੀ ਕਿਤੇ, ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ ਗਾੜੀ, ਬੱਚੀ ਕਰਮ ਵਾਲੀ ਆ।
ਆ ਬਿਲਕੁਲ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋਗੇ। ਹਾਂ ਹਾਂਜੀ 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 ਹਾਂਜੀ।
ਅਜੇ ਕਿਹੜੀ ਵੀਰੇ ਬੁੱਢੜ ਹੋ ਗਈ ਕਿਤੇ, ਅਜੇ ਬੱਚੀ ਆ।
ਤੇ ਬਣੀ ਵੀਰ ਜੀ ਕਿ ਨਹੀਂ ਬਣੀ?
ਨਹੀਂ ਵੀਰ ਜੀ, ਬਣੀ ਬੁਣੀ ਦਾ ਨਹੀਂ ਆਪਾਂ ਨੂੰ ਪਤਾ। ਘਰ ਵਾਲੇ ਚਲੋ ਦਸ ਪੰਦਰਾਂ ਦਿਨਾਂ ਦੇ ਆਂਦੇ ਸੀ, ਆਪਣੇ ਨੂੰ ਇਦਾਂ ਜਾਣੀ ਤੇ ਇਦਾਂ ਆਈ ਜੀ।
ਠੀਕ ਆ।
ਹਾਂਜੀ, ਬਸ।
ਕਿੰਨਾ ਕਰਨਾ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਜਿੰਨਾ ਮਰਜ਼ੀ ਕਰੋ, ਜਿਹੜੇ ਜਦੋਂ ਕਿਤੇ ਤੇ ਵੀ ਢੋਕੀ ਗਾਂ ਤੇ ਗਾਂ ਲੱਖ ਰੁਪਈਏ ਦੀ ਆ, ਤੇ ਹੁਣ ਆਪਾਂ ਹਿਸਾਬ ਨਾਲ ਦੇ ਦੇਣੀ ਆ।
ਹਾਂ ਹਾਂਜੀ। ਕਿੰਨੇ ਕੁ ਦੀ?
ਪੰਜੀ ਹਜ਼ਾਰ ਰੁਪਏ ਮੈਂ ਨਾਲ ਮੁੱਲ ਕਰ ਲਈ ਵੀਰ ਜੀ।
ਕਿੰਨਾ ਮਾਣ ਕਰਨਾ ਉਹ 'ਚੋਂ?
ਜਿੰਨਾ ਮਰਜ਼ੀ ਕਰ ਦੋ ਭਾਜੀ, ਤੁਹਾਡੀ ਮਰਜ਼ੀ ਆ, ਜਿੰਨਾ ਮਰਜ਼ੀ ਛੱਡ ਦੋਗੇ।
ਨਹੀਂ ਮੈਂ ਨਹੀਂ, ਤੁਸੀਂ ਦੱਸੋ ਕਿੰਨਾ ਕਰਨਾ। ਬਾਕੀ ਵੈੜ ਵੱਡੀ ਆ, ਤੁਸੀਂ ਦੱਸ ਦਿਓ।
ਬੈਠ ਵੱਡੀ ਵੀਰ ਜੀ, ਯਾਰ ਨਿੱਕੀ ਕਿਤੇ।
ਹਾਂਜੀ
ਚਵਾ ਚੂ ਬੜਾ ਸੋਹਣਾ, ਬਾਕੀ ਉਹ ਆਪਣੀ ਗਰੰਟੀ ਆ। ਦੁੱਧ ਜਿਹੜਾ ਇਸ ਵੇਲੇ ਆਪਾਂ ਘਰੋਂ ਕੋਲ ਦੇਣਾ ਅੱਠ ਕਿਲੋ ਜੇ, ਤੇ ਬਾਕੀ ਵੇਲੋ ਜਿੱਥੇ ਜਾਇਜ਼ ਲੱਗਦੀ ਦੇ ਦੋ।
ਠੀਕ ਆ, ਠੀਕ ਆ। ਨਹੀਂ ਤੁਸੀਂ ਦੱਸ ਦਿਓ।
ਹਜ਼ਾਰ ਰੁਪਏ ਦਾ ਮਾਣ ਕਰ ਦਾਂਗੇ ਜੀ, ਹਜ਼ਾਰ ਰੁਪਏ ਕਰ ਦਾਂਗੇ, ਚੌਵੀ ਹਜ਼ਾਰ ਛੱਡ ਦਾਂਗੇ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਠੀਕ ਹੈ, ਚੌਵੀ ਹਜ਼ਾਰ ਦੀ, ਉਹ 'ਚੋਂ ਛੋਟ ਛਾੜ ਹੋ ਜੂਗੀ। ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਤੇ ਕਰਨੀ ਵੀਰ ਜੀ ਕੋਈ ਗੱਲਬਾਤ?
ਗੱਲਬਾਤ ਇਹੋ ਵੀਰਾਂ ਨੂੰ ਸਲਾਹ ਵਾ ਵੀ ਵੀਰ ਫੋਨ ਕਰਿਆ ਕਰੋ ਸਲਾਹ ਕਰਕੇ ਮੇਰੇ ਭਰਾ।
ਠੀਕ ਹੈ ਜੀ,
ਜਿਹੜਾ ਵੀਰ ਕਹਿੰਦਾ ਫੋਨ ਕਰਦਾ ਵੀਰ ਮੈਂ ਸਲਾਹ ਕਰਕੇ ਦੱਸਦਾ, ਇੱਦਾਂ ਨਾ ਕਰਿਆ ਕਰ ਮੇਰੇ ਵੀਰ, ਸਲਾਹ ਕਰਕੇ ਫੋਨ ਲਾਇਆ ਕਰੋ ਜਿਹਨੇ ਵੀ ਕਰਨਾ ਹੁੰਦਾ ਮੇਰਾ ਭਰਾ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਆਹੀ ਪੰਜ ਵੈੜਾਂ ਸੇਲ ਕਰਨੀਆਂ ਵੀਰ ਨੇ, ਤੇ ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।